ਸਰਕਾਰ ਨੇ ਜੋ ਉਪਰਾਲਾ ਕੀਤਾ ਕਿ ਸਾਨੂੰ ਮੈਰਿਜ ਤੋਂ ਬਾਅਦ ਨਾਲ
ਬਸ ਜੀ, ਬਸ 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 ਜੀ, ਬਸ ਬਸ ਬਸ।
ਸਰਕਾਰ ਨੇ ਜੋ ਉਪਰਾਲਾ ਕੀਤਾ ਕਿ ਸਾਨੂੰ ਮੈਰਿਜ ਤੋਂ ਬਾਅਦ ਨਾਲ ਦੀ ਨਾਲ ਹੀ ਸਰਟੀਫਿਕੇਟ ਮਿਲ ਗਿਆ, ਇਸ ਲਈ ਮੈਂ ਬਹੁਤ ਬਹੁਤ ਧੰਨਵਾਦ ਹਾਂ ਕਿ D S D C M L A ਸਾਹਿਬ ਸਾਰੇ ਆਏ ਹੋਏ, ਉਹਨਾਂ ਦੇ ਨਾਲ ਸਾਨੂੰ ਇਹ ਮੌਕਾ ਮਿਲਿਆ।
ਅਹ ਕੀ ਕਹੋਗੇ ਸਰਕਾਰ ਦੇ ਇਸ ਉਪਰਾਲੇ ਨੂੰ?
ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ ਕਿ ਬਹੁਤ ਵਧੀਆ ਸੋਚ ਹੈ ਉਹਨਾਂ ਦੀ ਕਿ ਨਾਲ ਦੀ ਨਾਲ ਹੀ ਸਾਰਾ ਕੁਛ।
ਅਹ ਕਿੰਨਾ ਕੁ ਟਾਈਮ ਲੱਗ ਜਾਂਦਾ ਵੈਸੇ ਜਦੋਂ ਮੈਰਿਜ ਤੋਂ ਬਾਅਦ ਆਪਾਂ ਰਜਿਸਟ੍ਰੇਸ਼ਨ ਕਰਵਾਉਂਦੇ ਹਾਂ?
ਅਰਾਊਂਡ ਥ੍ਰੀ ਟੂ ਫੋਰ ਮੰਥਸ ਲੱਗ ਜਾਂਦੇ ਨੇ, ਬੜੇ ਕਿ ਸਾਨੂੰ ਨਾਲ ਦੀ ਨਾਲ ਕੁਝ ਘੰਟਿਆਂ ਦੇ ਵਿੱਚ ਹੀ ਨਾ।
ਅ, ਜਿੱਥੇ ਤਿੰਨ ਤੋਂ ਚਾਰ ਮਹੀਨੇ ਲੱਗਦੇ ਨੇ, ਉੱਥੇ ਮੇਰਾ ਖਿਆਲ ਹੈ ਤੁਹਾਨੂੰ ਅੱਜ ਤਿੰਨ ਤੋਂ ਚਾਰ ਘੰਟੇ ਵੀ ਨਹੀਂ ਲੱਗੇ।
ਹਾਂਜੀ, ਇਸ ਤੋਂ ਵੀ ਘੱਟ ਲੱਗੇ ਆ ਤੇ ਸਾਨੂੰ ਮਿਲ ਗਿਆ ਨਾਲ।
ਪ੍ਰਭਜੋਤ ਸਿੰਘ ਜੀ।
ਪ੍ਰਭਜੋਤ ਸਿੰਘ ਜੀ, ਅ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ, ਅੱਜ ਤੁਹਾਡੀ ਮੈਰਿਜ ਹੋਈ ਹੈ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ,
ਅ, ਬੇਟੀ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਅ, ਇੱਕ ਉਪਰਾਲਾ ਕੀਤਾ ਸਰਕਾਰ ਨੇ, ਤੁਹਾਡੀ ਅੱਜ ਮੈਰਿਜ ਦੇ ਬਾਅਦ ਹੀ ਤੁਹਾਡੇ ਰਜਿਸਟ੍ਰੇਸ਼ਨ ਵੀ ਹੋ ਗਈ, ਕੀ ਕਹੋਗੇ ਇਹਦੇ ਬਾਰੇ?
ਸਾਨੂੰ ਬਹੁਤ ਵਧੀਆ ਲੱਗਿਆ। ਸਾਡੀ ਹੁਣੇ ਹੁਣੇ ਮੈਰਿਜ ਹੋਈ ਹੈ, ਸਾਡੀ ਨਾਲ ਦੇ ਨਾਲ ਮੈਰਿਜ ਰਜਿਸਟਰ ਹੋ ਗਈ। ਡੀਸੀ ਸਾਹਿਬ ਨੇ ਆਪ ਕਰਵਾਈ, ਐਮਐਲਏ ਸਾਹਿਬ ਵੀ ਇੱਥੇ ਸੀਗੇ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਜੀ। ਬਹੁਤ ਬਹੁਤ ਧੰਨਵਾਦ।
ਵਿਆਹ ਤੋਂ ਬਾਅਦ ਤਿੰਨ ਚਾਰ ਮਹੀਨੇ ਲੱਗੇ ਰਜਿਸਟਰ ਕਰਾਉਣ ਲੱਗੇ, ਕਾਫੀ ਗੇੜ ਕੱਢਣਾ ਪੈਂਦਾ।
ਹਾਂਜੀ ਹਾਂਜੀ, ਤੇ ਸਾਡੀ ਸਾਨੂੰ ਬਹੁਤ ਵਧੀਆ ਫੀਲ ਹੋਇਆ ਜੀ।
ਅੱਜ ਕਿਵੇਂ ਲੱਗ ਰਿਹਾ?
ਅਜੇ ਸਿਰਫ ਅਸੀਂ ਮੈਰਿਜ ਕਰਕੇ ਬਾਹਰ ਹੀ ਆਏ ਤੇ ਨਾਲ ਦੇ ਨਾਲ ਹੀ ਸਾਡੀ ਰਜਿਸਟਰ ਹੋ ਗਈ। ਬਹੁਤ ਵਧੀਆ ਸੀ।
ਅ, ਕੁਛ ਹੀ ਘੰਟਿਆਂ ਦੇ ਵਿੱਚ ਵਿਆਹ ਦੇ ਨਾਲ ਦੀ ਨਾਲ ਰਜਿਸਟਰਡ, ਪੱਕਾ ਵਿਆਹ ਹੋ ਗਿਆ।
ਹਾਂਜੀ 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 ਹਾਂਜੀ, ਬਹੁਤ ਖੁਸ਼ੀ ਆਈ ਸਾਨੂੰ ਇਸ ਗੱਲ ਦੀ।
ਕਿੰਨੀ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ?
ਬਹੁਤ ਬਹੁਤ ਧੰਨਵਾਦ।
ਜੀ, ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈਆਂ ਦਿੰਦਾ ਨਵੀਂ ਜੋੜੀ ਨੂੰ, ਤੇ ਇਹ ਖੁਸ਼ ਹੋਣਗੇ ਕਿ ਇਹਨਾਂ ਦਾ ਕਾਫੀ ਟਾਈਮ ਲੱਗਣਾ ਸੀਗਾ ਮੈਰਿਜ ਰਜਿਸਟ੍ਰੇਸ਼ਨ ਦੇ ਵਿੱਚ, ਹੁਣੇ ਚੰਦ ਕੁ ਮਿੰਟਾਂ ਦੇ ਵਿੱਚ ਹੀ ਹੋ ਗਈ ਆ। ਅੱਜ ਮਤਲਬ ਹੁਣੇ ਹੀ ਮੈਰਿਜ ਹੋਈ ਹੈ ਤੇ ਨਾਲ ਦੀ ਨਾਲ ਰਜਿਸਟ੍ਰੇਸ਼ਨ ਹੋ ਗਈ ਹੈ। ਤਾਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ, ਸਾਰਿਆਂ ਨੂੰ ਵਧਾਈਆਂ ਔਰ ਸਾਡੀ ਟੀਮ ਨੂੰ ਜਿਨ੍ਹਾਂ ਨੇ ਮੌਕਾ ਪਛਾਣਿਆ, ਇਹ ਸਰਵਿਸ ਡਿਲੀਵਰ ਕੀਤੀ, ਅ, ਉਹਨਾਂ ਨੂੰ ਸ਼ਾਬਾਸ਼।
ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਤਹਿਤ ਸਾਡੇ ਪਿੰਡ ਸਿੰਘਾਂ ਵਾਲੇ ਵਿਖੇ ਅਸੀਂ ਕੈਂਪ ਲਗਾਇਆ ਹੈਗਾ ਔਰ ਇੱਥੇ ਅੱਜ ਸਾਡੇ ਮੋਗੇ ਦਾ ਹੀ ਇੱਕ ਕਪਲ ਜਿਹੜਾ ਹੈਗਾ, ਨਿਊਲੀ ਮੈਰਿਡ ਕਪਲ ਹੈ, ਇਹਨਾਂ ਦੇ ਆਨੰਦ ਕਾਰਜ ਹੋਏ ਆ ਔਰ ਰਜਿਸਟ੍ਰੇਸ਼ਨ ਹੋਈ ਹੈ, ਕਿਉਂਕਿ ਤਿੰਨ ਤਿੰਨ ਚਾਰ ਚਾਰ ਮਹੀਨੇ ਲੱਗ ਜਾਂਦੇ ਆ ਮੈਰਿਜ ਕਰਵਾਉਣ ਅ, ਤੋਂ ਬਾਅਦ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ। ਸੋ ਅੱਜ ਇਹਨਾਂ ਦੀ ਇੰਸਟੈਂਟਲੀ ਜਿਹੜੀ ਰਜਿਸਟ੍ਰੇਸ਼ਨ ਹੋਈ ਹੈ ਮੈਰਿਜ ਦੀ, ਸੋ ਕੰਗ੍ਰੈਚੁਲੇਸ਼ਨਸ ਇਹਨਾਂ ਨੂੰ, ਇਹਨਾਂ ਦੇ ਦੋਨਾਂ ਪਰਿਵਾਰਾਂ ਨੂੰ ਔਰ ਸਾਰੀ ਫੈਮਿਲੀ ਨੂੰ, ਔਰ ਹਮੇਸ਼ਾ ਸੁਖੀ ਰਵੇ ਇਹ ਕਪਲ। ਔਰ ਅ, ਇਹ ਇੱਕ ਸਭ ਨੂੰ ਸੁਪਨਾ ਹੀ ਲੱਗ ਰਿਹਾ, ਕਿਉਂਕਿ ਬਜ਼ੁਰਗਾਂ ਦੇ ਨਾਲ ਬੀਬੀਆਂ ਨਾਲ ਗੱਲ ਕੀਤੀ, ਉਹ ਵੀ ਬੜੀਆਂ ਖੁਸ਼ ਆ, ਉਹਨਾਂ ਨੂੰ ਵੀ ਇੱਕ ਸੁਪਨਾ ਹੀ ਲੱਗ ਰਿਹਾ ਕਿ ਸਾਡੇ ਪਿੰਡ ਆ ਕੇ ਜਿਹੜੇ ਸਾਡੇ ਕੰਮ ਹੋ ਰਹੇ ਆ। ਸੋ ਮਾਨ ਸ- ਅ, ਭਗਵੰਤ ਮਾਨ ਸਾਹਿਬ ਅ, ਦਾ ਬਹੁਤ ਬਹੁਤ ਧੰਨਵਾਦ, ਮੁੱਖ ਮੰਤਰੀ ਪੰਜਾਬ, ਅਸੀਂ ਉਹਨਾਂ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜਾਬੀਆਂ ਲਈ, ਸਾਡੇ ਲਈ ਇਹ ਸੁਵਿਧਾ ਦਿੱਤੀ ਹੈ। ਸੋ ਬਹੁਤ ਬਹੁਤ thank.
ਸੀ ਜਿਹੜੀ ਸਾਡਾ ਵੀ ਅੱਜ ਪਹਿਲਾ ਦਿਨ ਸੀਗਾ ਇਸ ਕੈਂਪ ਦਾ ਤੇ ਬਹੁਤ ਵਧੀਆ ਉਹਦਾ ਆਗਾਜ਼ ਹੋ ਗਿਆ ਇਹਨਾਂ ਦੇ ਆਉਣ ਦੇ ਨਾਲ, ਪਲੱਸ ਇਹਨਾਂ ਦੀ ਵੀ ਅੱਜ ਨਵੀਂ ਸ਼ੁਰੂਆਤ ਹੋਈ ਹੈ ਤੇ ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਬੈਸਟ ਵਿਸ਼ਿਜ਼। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਕਹਾਂਗਾ ਕਿ ਪਿੰਡਾਂ 'ਚ ਜਗ੍ਹਾ ਜਗ੍ਹਾ ਤੇ ਇਦਾਂ ਦੇ ਕੈਂਪ ਲੱਗਣਗੇ ਤੇ ਪਲੀਜ਼ ਵੱਧ ਚੜ੍ਹ ਕੇ ਉਹ 'ਚ ਹਿੱਸਾ ਲਿਓ ਤੇ ਸਾਨੂੰ ਕਾਮਯਾਬ ਕਰਿਓ।